ਹਾਂਜੀ, ਕੀ ਹਾਲ ਚਾਲ ਜੀ ਸਭ ਦੇ? ਚੜ੍ਹਦੀ ਕਲਾ ਜੀ, ਜਿੰਨੇ ਵੀ ਤੁਸੀਂ ਦੇਖਦੇ ਹੁੰਦੇ ਹੋ। ਮੇਰੇ ਮਨ 'ਚ ਸੀ ਕਈ ਚਿਰਾਂ ਦੇ Baba Gulab singh ਜੀ ਆਉਂਦੇ ਤੇ ਹੈਗੇ ਆਪਣੇ ਸਥਾਨ ਤੇ, ਤੇ ਚਲੋ ਭਾਈ ਸਾਹਿਬ ਨੂੰ ਮਿਲਦੇ ਨੇ, ਇਹ ਵੀ ਬਿਜੀ ਹੁੰਦੇ ਨੇ ਉਹ ਵੀ, ਤੇ ਅਸੀਂ ਇੱਧਰ ਸੇਵਾ 'ਚ ਲੱਗੇ ਹੁੰਦੇ ਹਾਂ। ਤੇ ਅੱਜ ਕਾਫੀ ਟਾਈਮ ਦੇ ਬੈਠੇ ਸੀ, ਬਹੁਤ ਹੱਸੇ ਵੀ ਆ, ਗੱਲਾਂ ਬਾਤਾਂ ਵੀ ਕੀਤੀਆਂ ਨੇ। ਸੋ ਇਹ ਇੱਕੋ ਇੱਕ ਨੇ Baba Gulab singh ਜੀ, ਜਿਹੜੇ ਸਿੰਗਰ ਵੀ ਕਹਿ ਲਓ, ਧਾਰਮਿਕ ਸਿੰਗਰ ਨੇ ਤੇ ਕੀਰਤਨ ਵੀ ਬਹੁਤ ਸੋਹਣਾ ਕਰਦੇ ਨੇ। ਮੇਰੇ ਮਨ 'ਚ ਸੀ ਵੀ ਮੈਂ ਜ਼ਰੂਰ ਮਿਲਣਾ ਤੇ ਇਹਨਾਂ ਨੂੰ ਮਤਲਬ ਕਿ ਇਹ ਚੀਜ਼ ਕਹਿਣੀ ਹੈ, ਮੇਰੇ ਦਿਲ ਦੇ ਅੰਦਰ ਸੀ। ਤੇ ਸੋ ਬਾਬਾ ਜੀ ਆਏ ਨੇ, ਇੰਨਾ ਵਧੀਆ ਇਹਨਾਂ ਦਾ ਸੁਭਾਅ ਵੀ ਹੈ, ਗਾਉਂਦੇ ਵੀ ਨੇ, ਤੁਸੀਂ ਸੁਣਦੇ ਹੀ ਹੋ। ਹਾਂਜੀ ਬਾਬਾ ਜੀ, ਹੋਰ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਤੁਸੀਂ ਪਿਆਰ ਕਰਦੇ ਹੋ ਸਾਰੇ ਗੀਤਾਂ ਨੂੰ ਵੀ, ਧਾਰਨਾ ਨੂੰ ਵੀ, ਕਥਾ ਨੂੰ ਵੀ। ਸੋ ਇਸੇ ਤਰ੍ਹਾਂ ਦੁਆਵਾਂ ਰੱਖੋ। ਅੱਜ ਵੀ ਸਾਡੇ ਬਹੁਤ ਉੱਘੇ ਲੇਖਕ ਨੇ, ਰਾਈਟਰ ਨੇ, ਭਾਈ ਕੁਲਦੀਪ ਸਿੰਘ ਜੀ ਸਤਰਾਣਾ।
ਹਾਂਜੀ।
ਤੇ ਉਹਨਾਂ ਦੀ ਲਫ਼ਜ਼ ਤੋਂ ਕੋਈ ਗੀਤ ਲੈਣ ਆਏ ਸੀ, ਕੋਈ ਇੱਦਾਂ ਸਾਂਝ ਪਾਉਣ ਆਏ ਸੀਗੇ ਤੇ ਤੁਹਾਡੇ ਦਰਸ਼ਨ ਹੋ ਗਏ। ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖੋ ਤੁਸੀਂ।
ਹਾਂ।
ਸਤਪੁਰਸ਼ਾਂ ਦੀ, ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ ਤੇ ਲੰਘਦੇ ਵੜਦੇ ਤੁਸੀਂ parmeshwar duar sahib ਦੀ ਧਰਤੀ ਤੇ ਲੰਗਰ ਛਕ ਕੇ ਜਾਓ, ਦਰਸ਼ਨ ਮੇਲਾ ਕਰਕੇ ਜਾਓ। ਸਕੂਨ ਬਹੁਤ, ਮਹਾਂਪੁਰਸ਼ਾਂ ਦੇ ਇੱਥੇ ਵੱਡੀ ਮਿਹਨਤ ਕਰਕੇ ਤੇ ਬੜਾ ਸੋਹਣਾ ਇੱਕ ਅਜੂਬਾ ਬਣਾਇਆ ਇਹ ਧਰਤੀ ਤੇ।
ਹਾਂਜੀ।
ਤੇ ਸਾਡਾ ਫਰਜ਼ ਬਣਦਾ ਕਿਸੇ ਚੰਗੇ ਕੰਮ ਨੂੰ ਦੇਖੀਏ ਤੇ ਉਹਨੂੰ ਐਪਰੀਸ਼ੀਏਟ ਕਰਨਾ। ਤੇ ਲੰਘਦੇ ਵੜਦੇ ਆ ਜਾਈਦਾ, ਦਰਸ਼ਨ ਕਰ ਜਾਈਦਾ।
ਹਾਂਜੀ, ਸੋ ਬਾਬਾ ਜੀ ਤੁਹਾਡਾ ਆਪਣਾ ਹੀ ਸਥਾਨ ਹੈ।
ਹਾਂਜੀ।
ਧੰਨਵਾਦ ਤੁਹਾਡਾ ਬਹੁਤ, ਤੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਦੇਖਦੇ ਹਾਂ ਵੀ ਤੁਹਾਨੂੰ ਵੱਡੇ ਵੱਡੇ ਸਿੰਗਰ ਵੀ ਸੁਣਦੇ ਨੇ, ਜਿਨ੍ਹਾਂ ਨੂੰ ਚਲੋ ਲੋਕ ਸੁਣਦੇ ਨੇ, ਉਹਨਾਂ ਦਾ ਵੀ ਇੱਕ ਆਪਣਾ ਥਾਂ ਹੁੰਦਾ ਹੈ।
ਹਾਂਜੀ। ਜੀ।
ਪਰ ਜਦੋਂ ਜਦੋਂ ਮੈਂ ਤੇ <clears throat> ਦੇਖੋ ਮੈਨੂੰ ਗਾਣੇ ਗੀਤ ਸੁਣਨ ਦੀ ਬਾਹਲੀ ਆਦਤ ਨਹੀਂ, ਪਰ ਮੈਂ ਤੇ ਜੇ ਕਿਤੇ ਗੱਡੀ ਕਿਸੇ ਦੀ ਲੈ ਗਿਆ, ਮਤਲਬ ਤੁਹਾਡੇ ਨਾ ਧਾਰਮਿਕ ਸੌਂਗ ਹੀ ਲਾ ਲਿਆ, ਮੈਨੂੰ ਉਹਦੇ 'ਚ ਵੀ ਬਹੁਤ ਆਨੰਦ ਆਈ ਜਾਂਦਾ।
ਜੀ, ਜੀ, ਜੀ।
ਕਿਉਂਕਿ ਮਿਊਜ਼ਿਕ ਵੀ ਬਹੁਤ ਸੋਹਣਾ ਦਿੱਤਾ ਹੁੰਦਾ ਹੈ। ਤੇ ਫਿਰ ਗਾਉਣਾ ਤੇ ਤੁਹਾਡਾ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ।
ਜੀ।
ਸੋ ਤੁਹਾਡਾ ਬਹੁਤ ਧੰਨਵਾਦ ਜੀ।
ਠੀਕ ਹੈ।
2 ਘੰਟੇ ਤੁਸੀਂ ਸਾਡੇ ਨਾਲ ਲਾਏ ਨੇ ਤੇ ਬਹੁਤ ਆਨੰਦ ਆਇਆ ਜੀ।
Okay, okay.
ਸੋ ਜਦੋਂ ਮਰਜ਼ੀ ਆਇਆ ਕਰੋ, ਤੁਹਾਡਾ ਸਥਾਨ ਹੈ ਜੀ।
ਓਕੇ।
ਓਕੇ ਜੀ, ਧੰਨਵਾਦ ਜੀ।